ਮੇਰੀ ਚਾਚੀ ਇੱਕ ਚਾਲੀ ਸਾਲ ਦੀ ਖੂਬਸੂਰਤ ਔਰਤ ਸੀ ਤੇ ਦੇਖਣ ਵਿੱਚ ਹੁਣ ਵੀ ਜਵਾਨ ਲੱਗਦੀ ਸੀ। ਉਹ ਸਾਡੇ ਇੱਥੇ ਨੌਕਰਾਣੀ ਦਾ ਕੰਮ ਕਰਦੀ ਸੀ, ਪਰ ਉਹ ਮੈਨੂੰ ਆਪਣਾ ਮੰਨਦੀ ਸੀ। ਇੱਕ ਦਿਨ ਚਾਚੀ ਕਹਿਣ ਲੱਗੀ ਕਿ ਅੱਜ ਮੈਂ ਤੇਰੇ ਪੈਰਾਂ ਦੀ ਤੇਲ ਨਾਲ ਮਾਲਿਸ਼ ਕਰ ਦਿੰਦੀ ਹਾਂ। ਮੈਂ ਉਹਨਾਂ ਨੂੰ ਬਾਰ-ਬਾਰ ਮਨਾ ਕਰਦਾ ਰਿਹਾ ਕਿ ਨਹੀਂ ਚਾਚੀ, ਰਹਿਣ ਦਿਓ, ਪਰ ਉਹ ਜਿੱਦ ਕਰਕੇ ਮੇਰੇ ਕਮਰੇ ਵਿੱਚ ਆ ਗਈ ਅਤੇ ਤੇਲ ਲੈ ਕੇ ਮੇਰੇ ਪੈਰਾਂ ਦੀ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ। ਮਾਲਿਸ਼ ਕਰਦੇ ਕਰਦੇ ਉਸ ਦਾ ਹੱਥ ਮੇਰੇ ਪੈਰਾਂ ਦੇ ਉੱਪਰ ਆਉਣ ਲੱਗਿਆ, ਜਿਸ ਨਾਲ ਮੇਰੇ ਵੀ ਜਜ਼ਬਾਤਾਂ ਵਿੱਚ ਹਲਚਲ ਮਚਣ ਲੱਗੀ। ਫਿਰ ਮੈਂ ਇੱਕ ਨਜ਼ਰ ਚਾਚੀ ਦੀਆਂ ਅੱਖਾਂ ਵਿੱਚ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਉਹ ਪਿਆਸ ਸੀ ਜਿਸ ਦੀ ਮੈਂ ਕਲਪਨਾ ਵੀ ਨਹੀਂ ਕਰ ਸਕਦਾ ਸੀ। ਫਿਰ ਅਚਾਨਕ ਤੋਂ ਉਹ ਮੇਰੇ ਨੇੜੇ ਆ ਗਈ, ਜਿਸ ਨਾਲ ਮੈਂ ਵੀ ਆਪਣੇ ਜਜ਼ਬਾਤਾਂ ਤੇ ਕਾਬੂ ਨਹੀਂ ਕਰ ਸਕਿਆ ਅਤੇ ਚਾਚੀ ਨੂੰ ਪੂਰੀ ਰਾਤ। ਮੇਰਾ ਨਾਂ ਸਚਿਨ ਹੈ ਅਤੇ ਮੇਰੀ ਉਮਰ ਹਾਲੇ ਵੀਹ ਸਾਲ ਹੈ। ਮੇਰੀ ਚਾਚੀ ਬਹੁਤ ਚੰਗੀ ਤੇ ਸੋਹਣੀ ਸੀ। ਉਹ ਮੇਰਾ ਬਹੁਤ ਹੀ ਖਿਆਲ ਰੱਖਦੀ ਸੀ, ਪਰ ਮੈਂ ਕਦੇ ਨਹੀਂ ਸੋਚਿਆ ਸੀ ਕਿ ਮੈਨੂੰ ਆਪਣੀ ਚਾਚੀ ਨੂੰ ਇਸ ਤਰ੍ਹਾਂ ਨਾਲ ਦੇਖਣ ਦਾ ਮੌਕਾ ਮਿਲੇਗਾ। ਮੈਨੂੰ ਨਹੀਂ ਪਤਾ ਸੀ ਕਿ ਇਸਨੇ ਬਚਪਨ ਵਿੱਚ ਮੇਰਾ ਇੰਨਾ ਖਿਆਲ ਰੱਖਿਆ, ਉਸ ਦਾ ਮੈਨੂੰ ਦੇਖਣ ਦਾ ਨਜ਼ਰੀਆ ਇਸ ਤਰ੍ਹਾਂ ਬਦਲ ਜਾਵੇਗਾ। ਇੱਕ ਵਾਰ ਮੇਰੇ ਮਾਤਾ-ਪਿਤਾ ਦੋ ਮਹੀਨੇ ਦੇ ਲਈ ਦੁਬਈ ਚਲੇ ਗਏ। ਇਸੇ ਵਿਚਾਲੇ ਮੇਰੀ ਮਾਂ ਨੇ ਘਰ ਦਾ ਕੰਮ ਦੇਖਣ ਲਈ ਇੱਕ ਨੌਕਰਾਣੀ ਰੱਖ ਲਈ ਸੀ, ਜੋ ਕਿ ਮੇਰੀ ਹੀ ਚਾਚੀ ਸੀ, ਪਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਉਹ ਮੇਰੀ ਚਾਚੀ ਹੈ। ਦੂਜੇ ਦਿਨ ਸਵੇਰ ਦੇ ਦਸ ਵਜੇ ਘਰ ਦੀ ਘੰਟੀ ਵੱਜੀ। ਉਸ ਸਮੇਂ ਮੇਰੇ ਮੰਮੀ ਪਾਪਾ ਦੁਬਈ ਜਾਣ ਲਈ ਘਰ ਤੋਂ ਨਿਕਲ ਗਏ ਸਨ। ਮੈਂ ਜਿਵੇਂ ਹੀ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਸਾਹਮਣੇ ਇੱਕ ਬਹੁਤ ਹੀ ਸੋਹਣੀ ਔਰਤ ਖੜ੍ਹੀ ਸੀ। ਉਹ ਮੈਨੂੰ ਪੁੱਛਣ ਲੱਗੀ ਕਿ ਇਸ ਘਰ ਵਿੱਚ ਇੱਕ ਨੌਕਰਾਣੀ ਦੀ ਜ਼ਰੂਰਤ ਹੈ ਨਾ? ਮੈਂ ਕਿਹਾ, ਹਾਂ, ਮੇਰੀ ਮਾਂ ਨੇ ਤੁਹਾਨੂੰ ਹੀ ਬੁਲਾਇਆ ਹੋਵੇਗਾ। ਫਿਰ ਮੈਂ ਉਸ ਔਰਤ ਨੂੰ ਤੁਰੰਤ ਆਪਣੇ ਘਰ ਅੰਦਰ ਬੁਲਾ ਲਿਆ, ਪਰ ਉਹ ਔਰਤ ਕੁਝ ਜ਼ਿਆਦਾ ਹੀ ਤੇਜ਼ ਨਿਕਲੀ। ਜਿੰਨੀ ਉਹ ਦੇਖਣ ਵਿੱਚ ਸੋਹਣੀ ਸੀ, ਓਨੀ ਹੀ ਉਹ ਚਲਾਕ ਸੀ, ਕਿਉਂਕਿ ਉਸ ਨੂੰ ਤੁਰੰਤ ਪਤਾ ਚੱਲ ਜਾਂਦਾ ਸੀ ਕਿ ਘਰ ਵਿੱਚ ਕਿਹੜੀ ਚੀਜ਼ ਕਿੱਥੇ ਰੱਖੀ ਹੋਈ ਹੈ। ਫਿਰ ਮੈਂ ਆਪਣੀ ਮਾਂ ਨੂੰ ਫੋਨ ਕਰਕੇ ਦੱਸਿਆ ਕਿ ਘਰ ਵਿੱਚ ਇੱਕ ਨੌਕਰਾਣੀ ਆਈ ਹੈ, ਤਾਂ ਮਾਂ ਕਹਿਣ ਲੱਗੀ ਕਿ ਹਾਂ, ਉਸ ਨੂੰ ਮੈਂ ਹੀ ਤੇਰੀ ਮਦਦ ਲਈ ਭੇਜਿਆ ਹੈ। ਨੌਕਰਾਣੀ ਦੀ ਖਬਰ ਸੁਣ ਕੇ ਮਾਂ ਦੀ ਵੀ ਚਿੰਤਾ ਦੂਰ ਹੋ ਗਈ। ਦਿਨ ਭਰ ਦੇ ਕੰਮ ਤੋਂ ਬਾਅਦ ਜਦੋਂ ਸ਼ਾਮ ਨੂੰ ਨੌਕਰਾਣੀ ਦਾ ਕੰਮ ਤੋਂ ਛੁੱਟੀ ਦਾ ਸਮਾਂ ਹੋ ਗਿਆ, ਉਸ ਸਮੇਂ ਨੌਕਰਾਣੀ ਕਹਿਣ ਲੱਗੀ, ਸਚਿਨ, ਮੈਂ ਸਵੇਰ ਤੋਂ ਤੇਰੇ ਨਾਲ ਹਾਂ, ਪਰ ਤੂੰ ਹੁਣ ਵੀ ਮੈਨੂੰ ਪਹਿਚਾਣ ਨਹੀਂ ਸਕਿਆ। ਉਸ ਦੀ ਗੱਲ ਸੁਣ ਕੇ ਮੇਰੇ ਚਿਹਰੇ ਤੇ ਇੱਕ ਵੱਡਾ ਸਵਾਲ ਖੜਾ ਹੋ ਗਿਆ ਸੀ। ਉਸ ਸਮੇਂ ਉਸ ਨੂੰ ਕਿਹਾ ਕਿ ਮੈਂ ਜਾਣਦਾ ਹਾਂ ਕਿ ਤੁਸੀਂ ਦੂਜਿਆਂ ਦੇ ਘਰਾਂ ਵਿੱਚ ਕੰਮ ਕਰਨ ਵਾਲੀ ਔਰਤ ਹੋ, ਇਸ ਦੇ ਇਲਾਵਾ ਤੁਹਾਡੀ ਦੂਜੀ ਪਹਿਚਾਣ ਕੀ ਹੋ ਸਕਦੀ ਹੈ? ਮੇਰੀ ਇਸ ਗੱਲ ਤੇ ਉਹ ਕਹਿਣ ਲੱਗੀ, ਮੈਂ ਇਸ ਘਰ ਵਿੱਚ ਨੌਕਰਾਣੀ ਬਣ ਕੇ ਜ਼ਰੂਰ ਆਈ ਹਾਂ, ਪਰ ਇਸ ਤੋਂ ਪਹਿਲਾਂ ਮੈਂ ਤੇਰੀ ਮੂੰਹ ਬੋਲੀ ਚਾਚੀ ਦੇ ਨਾਮ ਤੋਂ ਜਾਣੀ ਜਾਂਦੀ ਸੀ। ਮੇਰਾ ਨਾਂ ਸੁਨੀਤਾ ਹੈ। ਮੈਂ ਤੈਨੂੰ ਬਚਪਨ ਵਿੱਚ ਬਹੁਤ ਖਿਡਾਇਆ ਕਰਦੀ ਸੀ। ਮੈਂ ਤੇਰੀ ਚਾਚੀ ਹਾਂ। ਮੈਨੂੰ ਹੁਣ ਸਮਝ ਵਿੱਚ ਆਇਆ ਕਿ ਮੇਰੀ ਦੇਖਭਾਲ ਦੇ ਲਈ ਮੇਰੀ ਮਾਂ ਨੇ ਮੇਰੀ ਚਾਚੀ ਨੂੰ ਹੀ ਮੇਰੇ ਕੋਲ ਭੇਜਿਆ ਸੀ, ਪਰ ਇਹ ਗੱਲ ਮੈਨੂੰ ਪਤਾ ਹੀ ਨਹੀਂ ਸੀ। ਮੈਨੂੰ ਨਹੀਂ ਪਤਾ ਸੀ ਕਿ ਸੁਨੀਤਾ ਜੀ ਮੇਰੀ ਚਾਚੀ ਹਨ।
ਜਦੋਂ ਬੱਚਾ ਵੱਡਾ ਹੋ ਜਾਂਦਾ ਹੈ ਤਾਂ ਉਸ ਨੂੰ ਬਚਪਨ ਦੀਆਂ ਗੱਲਾਂ ਵੀ ਯਾਦ ਨਹੀਂ ਰਹਿੰਦੀਆਂ। ਉਸ ਦਿਨ ਮੇਰੇ ਨਾਲ ਵੀ ਉਹੀ ਹੋਇਆ ਸੀ, ਪਰ ਮੈਨੂੰ ਉਹਨਾਂ ਦਾ ਨਾਂ ਯਾਦ ਸੀ। ਇਸ ਲਈ ਜਿਵੇਂ ਹੀ ਸੁਨੀਤਾ ਚਾਚੀ ਨੇ ਮੇਰਾ ਹੱਥ ਫੜਿਆ ਤਾਂ ਮੈਨੂੰ ਉਸਦੇ ਸਪਰਸ਼ ਤੋਂ ਇੱਕ ਅਲੱਗ ਹੀ ਅਹਿਸਾਸ ਹੋਣ ਲੱਗਿਆ ਸੀ। ਉਸ ਦਿਨ ਮੈਂ ਇੰਨੇ ਸਾਲਾਂ ਦੇ ਬਾਅਦ ਆਪਣੀ ਮੂੰਹ ਬੋਲੀ ਚਾਚੀ ਨੂੰ ਮਿਲਿਆ ਸੀ, ਇਸ ਲਈ ਮੈਂ ਬਹੁਤ ਖੁਸ਼ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਮੈਂ ਉਹਨਾਂ ਨੂੰ ਪਹਿਚਾਣ ਲਿਆ ਹੈ ਤਾਂ ਉਹਨਾਂ ਦੇ ਚਿਹਰੇ ਤੇ ਵੀ ਮੁਸਕਰਾਹਟ ਆ ਗਈ ਸੀ। ਉਸ ਸਮੇਂ ਸ਼ਾਮ ਦੇ ਸੱਤ ਵੱਜ ਰਹੇ ਸੀ ਤਾਂ ਮੈਂ ਚਾਚੀ ਨੂੰ ਕਿਹਾ ਕਿ ਹੁਣ ਘਰ ਦਾ ਸਾਰਾ ਕੰਮ ਹੋ ਗਿਆ ਹੈ, ਤਾਂ ਹੁਣ ਤੁਸੀਂ ਜਾ ਸਕਦੇ ਹੋ, ਪਰ ਕੱਲ੍ਹ ਨੂੰ ਸਮੇਂ ਤੇ ਕੰਮ ਤੇ ਆ ਜਾਣਾ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ, ਸਚਿਨ ਬੇਟਾ, ਮੇਰੇ ਕੋਲ ਰਹਿਣ ਲਈ ਆਪਣਾ ਘਰ ਨਹੀਂ ਹੈ। ਜੇਕਰ ਤੂੰ ਮੈਨੂੰ ਕੁਝ ਪੈਸੇ ਘੱਟ ਵੀ ਦੇ ਦੇਵੇਗਾ ਤਾਂ ਵੀ ਚੱਲੇਗਾ, ਪਰ ਜੇਕਰ ਮੈਨੂੰ ਰਹਿਣ ਲਈ ਇੱਕ ਕਮਰਾ ਦੇ ਦੇਵੇ ਤਾਂ ਚੰਗਾ ਰਹੇਗਾ। ਉਸ ਦੀ ਗੱਲ ਸੁਣ ਕੇ ਮੈਂ ਆਪਣੀ ਮਾਂ ਨੂੰ ਫੋਨ ਕੀਤਾ। ਮੈਂ ਆਪਣੀ ਮਾਂ ਨੂੰ ਇਸ ਬਾਰੇ ਵਿੱਚ ਸਭ ਕੁਝ ਦੱਸ ਦਿੱਤਾ ਤਾਂ ਮਾਂ ਨੇ ਕਿਹਾ ਕਿ ਸਾਡੇ ਘਰ ਵਿੱਚ ਬਹੁਤ ਕਮਰੇ ਖਾਲੀ ਪਏ ਹਨ, ਤੂੰ ਉਹਨਾਂ ਵਿੱਚੋਂ ਇੱਕ ਕਮਰਾ ਉਸ ਨੂੰ ਦੇ ਦੇ। ਜੇਕਰ ਉਹ ਘਰ ਵਿੱਚ ਰਹੇਗੀ ਤਾਂ ਉਹ ਤੇਰਾ ਹਰ ਕੰਮ ਚੰਗੀ ਤਰ੍ਹਾਂ ਨਾਲ ਕਰ ਦਿਆ ਕਰੇਗੀ, ਤੈਨੂੰ ਵੀ ਬਹੁਤ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਮਾਂ ਦੀ ਗੱਲ ਮੰਨ ਕੇ ਮੈਂ ਉਹਨਾਂ ਨੂੰ ਘਰ ਵਿੱਚ ਇੱਕ ਕਮਰਾ ਦੇ ਦਿੱਤਾ। ਉਹ ਆਪਣੇ ਨਾਲ ਕੋਈ ਵੀ ਸਮਾਨ ਲੈ ਕੇ ਨਹੀਂ ਆਏ ਸੀ, ਇਸ ਲਈ ਮੈਂ ਉਹਨਾਂ ਨੂੰ ਮਾਂ ਦੀਆਂ ਕੁਝ ਪੁਰਾਣੀਆਂ ਸਾੜੀਆਂ ਦੇ ਦਿੱਤੀਆਂ। ਫਿਰ ਉਹਨਾਂ ਨੂੰ ਕਿਹਾ ਕਿ ਮਾਂ ਦੇ ਕਮਰੇ ਵਿੱਚ ਤੁਸੀਂ ਆਪਣੇ ਕੱਪੜੇ ਬਦਲ ਲਓ। ਇੰਨਾ ਕਹਿ ਕੇ ਮੈਂ ਕਮਰੇ ਤੋਂ ਬਾਹਰ ਆ ਗਿਆ। ਕੁਝ ਦੇਰ ਦੇ ਬਾਅਦ ਮੈਂ ਮਾਂ ਦੇ ਕਮਰੇ ਵਿੱਚ ਵਾਪਸ ਚਲਾ ਗਿਆ, ਕਿਉਂਕਿ ਮੈਨੂੰ ਉਹਨਾਂ ਦੇ ਕਮਰੇ ਵਿੱਚੋਂ ਚਾਰਜਰ ਲੈਣਾ ਸੀ। ਉਸ ਸਮੇਂ ਮੈਂ ਇਹ ਭੁੱਲ ਗਿਆ ਕਿ ਚਾਚੀ ਕਮਰੇ ਵਿੱਚ ਕੱਪੜੇ ਬਦਲ ਰਹੀ ਹੈ। ਜਦੋਂ ਚਾਚੀ ਨੂੰ ਕੱਪੜੇ ਬਦਲਦੇ ਦੇਖਿਆ ਤਾਂ ਮੈਂ ਜਲਦੀ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ, ਪਰ ਚਾਚੀ ਨੂੰ ਮੈਨੂੰ ਦੇਖ ਕੇ ਕੋਈ ਸ਼ਰਮ ਨਹੀਂ ਆਈ। ਉਹ ਚੁੱਪਚਾਪ ਆਪਣੇ ਕੱਪੜੇ ਪਾ ਰਹੀ ਸੀ। ਫਿਰ ਉਹਨਾਂ ਨੇ ਕਿਹਾ ਕਿ ਸਚਿਨ, ਇੱਥੇ ਆ, ਮੇਰੇ ਸਾਹਮਣੇ ਬੈਠ ਅਤੇ ਮੈਨੂੰ ਦੱਸ ਕਿ ਤੇਰੀ ਮਾਂ ਦੀ ਇਹ ਸਾੜੀ ਮੇਰੇ ਤੇ ਕਿਹੋ ਜਿਹੀ ਲੱਗ ਰਹੀ ਹੈ। ਜਦੋਂ ਆਪਣੇ ਕੱਪੜੇ ਬਦਲ ਰਹੀ ਸੀ ਉਸ ਸਮੇਂ ਵੀ ਉਹ ਮੈਨੂੰ ਆਪਣੇ ਕੋਲ ਬੁਲਾ ਰਹੀ ਸੀ, ਪਰ ਮੈਨੂੰ ਇਹ ਸਭ ਚੰਗਾ ਨਹੀਂ ਲੱਗ ਰਿਹਾ ਸੀ। ਚਾਚੀ ਦੇਖਣ ਵਿੱਚ ਬਹੁਤ ਸੋਹਣੀ ਤੇ ਜਵਾਨ ਲੱਗ ਰਹੀ ਸੀ। ਉਸ ਦੀ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਉਹ ਇੱਕ ਜਵਾਨ ਕੁੜੀ ਦੀ ਤਰ੍ਹਾਂ ਲੱਗ ਰਹੀ ਸੀ। ਕੁਝ ਹੀ ਦੇਰ ਵਿੱਚ ਉਹ ਮੇਰੀ ਮਾਂ ਦੀ ਸਾੜੀ ਪਾ ਕੇ ਉਹਨਾਂ ਦੇ ਕਮਰੇ ਤੋਂ ਬਾਹਰ ਆ ਗਈ। ਉਸ ਪੁਰਾਣੀ ਸਾੜੀ ਵਿੱਚ ਵੀ ਚਾਚੀ ਬਹੁਤ ਸੋਹਣੀ ਲੱਗ ਰਹੀ ਸੀ। ਇਸੇ ਤਰ੍ਹਾਂ ਹੀ ਕੁਝ ਦਿਨ ਲੰਘ ਗਏ। ਉਹਨਾਂ ਨੂੰ ਕੰਮ ਤੇ ਆਏ ਹੋਏ ਪੰਦਰਾਂ ਦਿਨ ਹੋ ਗਏ ਸਨ। ਫਿਰ ਉਹ ਮੈਨੂੰ ਮੇਰੇ ਬਚਪਨ ਦੀਆਂ ਯਾਦਾਂ ਦੇ ਬਾਰੇ ਵਿੱਚ ਦੱਸਣ ਲੱਗੀ। ਮੈਨੂੰ ਬਚਪਨ ਦੀਆਂ ਗੱਲਾਂ ਯਾਦ ਆਉਣ ਲੱਗੀਆਂ ਸਨ। ਉਸ ਸਮੇਂ ਮੈਂ ਬਹੁਤ ਹੀ ਭਾਵੁਕ ਹੋ ਗਿਆ ਸੀ, ਕਿਉਂਕਿ ਬਚਪਨ ਦੀਆਂ ਯਾਦਾਂ ਹੁੰਦੀਆਂ ਹੀ ਅਜਿਹੀਆਂ ਹਨ ਕਿ ਉਹ ਸਾਨੂੰ ਭਾਵੁਕ ਹੋਣ ਤੇ ਮਜਬੂਰ ਕਰ ਦਿੰਦੀਆਂ ਹਨ। ਚਾਚੀ ਨੇ ਮੈਨੂੰ ਬਚਪਨ ਦੀਆਂ ਯਾਦਾਂ ਦਵਾ ਕੇ ਮੈਨੂੰ ਥੋੜਾ ਪਰੇਸ਼ਾਨ ਕਰ ਦਿੱਤਾ ਸੀ। ਇੱਕ ਦਿਨ ਮੈਂ ਨਹਾ ਕੇ ਆਪਣੇ ਕਮਰੇ ਵਿੱਚ ਕੱਪੜੇ ਬਦਲ ਰਿਹਾ ਸੀ। ਉਸ ਸਮੇਂ ਚਾਚੀ ਉੱਥੇ ਆ ਗਈ ਤੇ ਕਹਿਣ ਲੱਗੀ, ਸਚਿਨ ਲਿਆ, ਅੱਜ ਮੈਂ ਤੇਰੀ ਮਾਲਿਸ਼ ਕਰ ਦਿੰਦੀ ਹਾਂ।
ਚਾਚੀ ਦੀ ਅਜਿਹੀ ਗੱਲ ਸੁਣ ਕੇ ਮੈਂ ਬਿਲਕੁਲ ਹੈਰਾਨ ਹੋ ਗਿਆ। ਮੈਂ ਕਿਹਾ, ਨਹੀਂ ਚਾਚੀ, ਮੈਂ ਖੁਦ ਤੋਂ ਕਰ ਲਵਾਂਗਾ, ਮੈਨੂੰ ਦੂਜੇ ਤੋਂ ਸ਼ਰਮ ਆਉਂਦੀ ਹੈ। ਫਿਰ ਮੈਂ ਚਾਚੀ ਨੂੰ ਕਿਹਾ, ਤੁਸੀਂ ਮਾਲਿਸ਼ ਦਾ ਕੰਮ ਛੱਡੋ, ਤੁਸੀਂ ਰਸੋਈ ਵਿੱਚ ਜਾ ਕੇ ਇਹ ਦੇਖੋ ਕਿ ਨਾਸ਼ਤੇ ਵਿੱਚ ਕੀ ਬਣਾਉਣਾ ਹੈ। ਮੇਰੇ ਬਾਰ-ਬਾਰ ਮਨਾ ਕਰਨ ਤੇ ਵੀ ਉਹ ਮੈਨੂੰ ਮਾਲਿਸ਼ ਦੇ ਲਈ ਜਿੱਦ ਕਰਦੀ ਗਈ। ਮੈਂ ਸੋਚ ਰਿਹਾ ਸੀ ਕਿ ਉਹ ਚਾਹੇ ਜਿੰਨਾ ਵੀ ਜ਼ੋਰ ਦੇਵੇ, ਮੈਂ ਉਹਨਾਂ ਤੋਂ ਮਾਲਿਸ਼ ਨਹੀਂ ਕਰਵਾਉਣਾ ਚਾਹੁੰਦਾ ਸੀ, ਕਿਉਂਕਿ ਹੁਣ ਮੈਂ ਵੱਡਾ ਹੋ ਗਿਆ ਸੀ ਤਾਂ ਮੈਨੂੰ ਸ਼ਰਮ ਆਉਂਦੀ ਸੀ। ਮੈਂ ਇੱਕ ਨਜ਼ਰ ਚਾਚੀ ਨੂੰ ਧਿਆਨ ਨਾਲ ਦੇਖਿਆ, ਉਹ ਉਦਾਸ ਹੋ ਕੇ ਉੱਥੇ ਹੀ ਬੈਠੀ ਹੋਈ ਸੀ। ਫਿਰ ਉਸਨੇ ਮੈਨੂੰ ਕਿਹਾ, ਤੂੰ ਮੇਰੇ ਹੱਥ ਤੋਂ ਮਾਲਿਸ਼ ਨਹੀਂ ਕਰਵਾਈ, ਪਰ ਮੈਨੂੰ ਕੱਪੜੇ ਤਾਂ ਪਾਉਣ ਦੇ। ਮੈਂ ਚੁੱਪਚਾਪ ਉਹਨਾਂ ਦੇ ਸਾਹਮਣੇ ਆਪਣਾ ਸਿਰ ਝੁਕਾ ਕੇ ਉਹਨਾਂ ਨੂੰ ਆਪਣੇ ਕੱਪੜੇ ਦੇ ਦਿੱਤੇ। ਫਿਰ ਉਹ ਮੈਨੂੰ ਕੱਪੜੇ ਪਹਿਨਾਉਣ ਲੱਗੀ। ਉਹ ਮੈਨੂੰ ਕੱਪੜੇ ਪਹਿਨਾਉਣ ਤੋਂ ਬਾਅਦ ਮੇਰੇ ਵਾਲ ਵੀ ਬਣਾਉਣ ਲੱਗੀ। ਉਸ ਸਮੇਂ ਮੇਰੇ ਮਨ ਵਿੱਚ ਖੂਬਸੂਰਤ ਚਾਚੀ ਨੂੰ ਦੇਖ ਕੇ ਕਈ ਤਰ੍ਹਾਂ ਦੇ ਖਿਆਲ ਆ ਰਹੇ ਸਨ, ਪਰ ਚਾਚੀ ਮੇਰੇ ਲਈ ਮੇਰੇ ਘਰ ਦੇ ਮੈਂਬਰ ਦੀ ਤਰ੍ਹਾਂ ਸੀ, ਇਸ ਲਈ ਮੈਂ ਉਸ ਲਈ ਕੁਝ ਵੀ ਬੁਰਾ ਨਹੀਂ ਸੋਚ ਸਕਦਾ ਸੀ। ਇੱਕ ਦਿਨ ਮੈਂ ਚਾਚੀ ਨੂੰ ਕਿਹਾ ਕਿ ਤੁਸੀਂ ਇਸ ਘਰ ਨੂੰ ਆਪਣਾ ਹੀ ਸਮਝੋ। ਫਿਰ ਉਹ ਉਸੇ ਤਰ੍ਹਾਂ ਹੀ ਰਹਿਣ ਲੱਗੀ ਜਿਵੇਂ ਸੱਚ ਵਿੱਚ ਉਹ ਉਸਦਾ ਆਪਣਾ ਘਰ ਹੋਵੇ। ਇੱਕ ਦਿਨ ਸ਼ਾਮ ਨੂੰ ਦੋਸਤਾਂ ਦੇ ਨਾਲ ਇੱਕ ਪਾਰਟੀ ਵਿੱਚ ਜਾ ਰਿਹਾ ਸੀ ਤਾਂ ਚਾਚੀ ਨੇ ਮੈਨੂੰ ਕਿਹਾ ਕਿ ਤੂੰ ਕਿੱਥੇ ਜਾ ਰਿਹਾ ਹੈ? ਮੈਂ ਉਸ ਨੂੰ ਕਿਹਾ ਕਿ ਮੈਂ ਇੱਕ ਪਾਰਟੀ ਵਿੱਚ ਜਾ ਰਿਹਾ ਹਾਂ। ਇਸ ਤੇ ਉਹ ਕਹਿਣ ਲੱਗੀ ਕਿ ਤੂੰ ਮੈਨੂੰ ਘਰ ਦਾ ਮੈਂਬਰ ਕਹਿੰਦਾ ਹੈ ਤੇ ਪਾਰਟੀ ਵਿੱਚ ਇਕੱਲਾ ਜਾ ਰਿਹਾ ਹੈ, ਕਦੇ-ਕਦੇ ਆਪਣੀ ਵਿਚਾਰੀ ਚਾਚੀ ਨੂੰ ਵੀ ਕਿਤੇ ਬਾਹਰ ਘੁਮਾਉਣ ਲਈ ਲੈ ਜਾ। ਫਿਰ ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਬਾਹਰ ਘੁਮਾਉਣ ਲਈ ਲੈ ਜਾਣ ਨੂੰ ਤਿਆਰ ਹਾਂ, ਪਰ ਤੁਹਾਨੂੰ ਚੰਗੀ ਤਰ੍ਹਾਂ ਤਿਆਰ ਹੋ ਕੇ ਇੱਕ ਭਾਰਤੀ ਨਾਰੀ ਦੀ ਤਰ੍ਹਾਂ ਮੇਰੇ ਨਾਲ ਚੱਲਣਾ ਹੋਵੇਗਾ। ਇਸ ਗੱਲ ਤੇ ਚਾਚੀ ਤਿਆਰ ਹੋ ਗਈ। ਫਿਰ ਮੈਂ ਮਾਂ ਦੇ ਕਮਰੇ ਵਿੱਚੋਂ ਇੱਕ ਚੰਗੀ ਸਾੜੀ ਕੱਢ ਕੇ ਚਾਚੀ ਨੂੰ ਦੇ ਦਿੱਤੀ ਅਤੇ ਕਿਹਾ ਕਿ ਇਸ ਨੂੰ ਪਾ ਕੇ ਚੰਗੀ ਤਰ੍ਹਾਂ ਨਾਲ ਤਿਆਰ ਹੋ ਜਾਓ, ਕਿਉਂਕਿ ਉਹ ਪਾਰਟੀ ਬਹੁਤ ਸ਼ਾਨਦਾਰ ਸੀ। ਜਦੋਂ ਉਹ ਤਿਆਰ ਹੋ ਕੇ ਮਾਂ ਦੇ ਕਮਰੇ ਵਿੱਚੋਂ ਬਾਹਰ ਆਈ ਤਾਂ ਉਹਨਾਂ ਨੂੰ ਦੇਖ ਕੇ ਮੇਰੀਆਂ ਅੱਖਾਂ ਚਮਕ ਉੱਠੀਆਂ, ਕਿਉਂਕਿ ਚਾਚੀ ਦੀ ਸੁੰਦਰਤਾ ਦੀ ਚਮਕ ਨੇ ਮੈਨੂੰ ਹੈਰਾਨ ਕਰ ਦਿੱਤਾ ਸੀ। ਮੈਨੂੰ ਲੱਗਿਆ ਕਿ ਉਹ ਵੱਡੀ ਉਮਰ ਦੀ ਔਰਤ ਹੈ, ਪਰ ਉਹ ਤਾਂ ਬਹੁਤ ਹੀ ਸੋਹਣੀ ਤੇ ਜਵਾਨ ਲੱਗ ਰਹੀ ਸੀ। ਉਹ ਮੇਰੀ ਮਾਂ ਦੇ ਕਮਰੇ ਤੋਂ ਪੂਰੀ ਸਾੜੀ ਨਹੀਂ ਬਲਕਿ ਉਹਨਾਂ ਦੀ ਅੱਧੀ ਸਾੜੀ ਪਾ ਕੇ ਆਈ ਸੀ ਅਤੇ ਉਹਨਾਂ ਨੇ ਇੱਕ ਹੋਟ ਮਾਡਲ ਦੀ ਤਰ੍ਹਾਂ ਮੇਕਅਪ ਵੀ ਕੀਤਾ ਸੀ, ਜਿਸ ਵਿੱਚ ਉਹ ਦੇਖਣ ਵਿੱਚ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਅੱਜ ਮੈਂ ਇੱਕ ਅਜਿਹੀ ਔਰਤ ਨੂੰ ਦੇਖ ਰਿਹਾ ਸੀ ਜੋ ਸਧਾਰਨ ਸਾੜੀ ਵਿੱਚ ਵੀ ਇੱਕ ਅਲੱਗ ਹੀ ਅੰਦਾਜ਼ ਵਿੱਚ ਨਜ਼ਰ ਆ ਰਹੀ ਸੀ। ਉਹ ਬਿਲਕੁਲ ਵੀ ਚਾਲੀ ਸਾਲ ਦੀ ਨਹੀਂ ਲੱਗ ਰਹੀ ਸੀ, ਕਿਉਂਕਿ ਉਸ ਸਾੜੀ ਵਿੱਚੋਂ ਉਹਨਾਂ ਦਾ ਸਰੀਰ ਬਹੁਤ ਹੀ ਨਾਜ਼ੁਕ ਤੇ ਲਚਕੀਲਾ ਲੱਗ ਰਿਹਾ ਸੀ। ਜਿਵੇਂ ਹੀ ਮੇਰੀ ਨਜ਼ਰ ਉਹਨਾਂ ਦੇ ਸਰੀਰ ਤੇ ਪਈ ਤਾਂ ਮੈਂ ਸ਼ਰਮ ਨਾਲ ਆਪਣਾ ਸਿਰ ਝੁਕਾ ਦਿੱਤਾ। ਫਿਰ ਜਿਵੇਂ ਹੀ ਚਾਚੀ ਮੇਰੇ ਵੱਲ ਵਧੀ, ਉਹਨਾਂ ਦਾ ਪੈਰ ਉਸ ਦੀ ਹੀਲ ਵਾਲੇ ਸੈਂਡਲ ਤੋਂ ਨਿਕਲ ਗਿਆ ਅਤੇ ਉਹ ਮੇਰੇ ਉੱਪਰ ਆ ਗਈ। ਹੁਣ ਉਸ ਦੀ ਸੁੰਦਰਤਾ ਦੀ ਖੁਸ਼ਬੂ ਮੇਰੇ ਚਾਰੇ ਪਾਸੇ ਫੈਲ ਗਈ ਸੀ, ਜਿਸ ਨਾਲ ਮੇਰੇ ਵਜੂਦ ਵਿੱਚ ਇੱਕ ਅਜੀਬ ਜਿਹੀ ਹਲਚਲ ਪੈਦਾ ਹੋਣ ਲੱਗੀ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਅੱਜ ਮੇਰੀ ਦੁਨੀਆ ਹੀ ਬਦਲਣ ਵਾਲੀ ਹੈ। ਮੈਂ ਚਾਚੀ ਨੂੰ ਆਪਣੇ ਉੱਪਰ ਤੋਂ ਚੁੱਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਚਾਚੀ ਮੇਰੇ ਉੱਪਰ ਤੋਂ ਉੱਠ ਨਹੀਂ ਪਾ ਰਹੀ ਸੀ। ਫਿਰ ਮੇਰੀ ਹਾਲਤ ਵਿਗੜਨ ਲੱਗੀ। ਮੈਨੂੰ ਕੁਝ ਅਜਿਹਾ ਚੁੱਭਣ ਲੱਗਿਆ ਤਾਂ ਮੈਨੂੰ ਵੀ ਹੋਸ਼ ਆਇਆ ਤੇ ਮੈਂ ਉਹਨਾਂ ਨੂੰ ਧੱਕਾ ਦੇ ਕੇ ਆਪਣੇ ਤੋਂ ਦੂਰ ਕਰ ਦਿੱਤਾ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜੋ ਸਜਾਵਟ ਆਪਣੇ ਉੱਪਰ ਕੀਤੀ ਹੈ, ਉਸ ਵਿੱਚ ਤੁਸੀਂ ਇੱਕ ਮਾਡਲ ਦੀ ਤਰ੍ਹਾਂ ਦਿਖ ਰਹੇ ਹੋ। ਮੈਂ ਕਿਹਾ ਕਿ ਤੁਸੀਂ ਆਪਣਾ ਹੀਲ ਵਾਲਾ ਸੈਂਡਲ ਉਤਾਰ ਕੇ ਰੱਖ ਦਿਓ। ਫਿਰ ਮੈਂ ਆਪਣੀ ਮਾਂ ਦਾ ਇੱਕ ਸਿੰਪਲ ਜਿਹਾ ਸੈਂਡਲ ਦਿੱਤਾ ਜੋ ਬਿਨਾਂ ਹੀਲ ਦੇ ਸੀ। ਉਸ ਨੂੰ ਪਾ ਕੇ ਚਾਚੀ ਮੇਰੇ ਨਾਲ ਚੱਲਣ ਲੱਗੀ। ਜਦੋਂ ਅਸੀਂ ਦੋਵੇਂ ਕਾਰ ਵਿੱਚ ਬੈਠ ਕੇ ਪਾਰਟੀ ਦੇ ਲਈ ਨਿਕਲੇ ਤਾਂ ਮੇਰੀ ਨਜ਼ਰ ਚਾਚੀ ਦੇ ਉੱਪਰ ਹੀ ਸੀ। ਪਾਰਟੀ ਵਿੱਚ ਵੀ ਮੇਰੇ ਦੋਸਤਾਂ ਨੂੰ ਲੱਗਿਆ ਕਿ ਉਹ ਮੇਰੀ ਗਰਲਫ੍ਰੈਂਡ ਹੈ। ਸੱਚਮੁੱਚ ਇੱਕ ਗਰਲਫ੍ਰੈਂਡ ਦੀ ਤਰ੍ਹਾਂ ਹੀ ਲੱਗ ਰਹੀ ਸੀ। ਇਸ ਲਈ ਪਾਰਟੀ ਵਿੱਚ ਸਾਰੇ ਦੋਸਤਾਂ ਨੇ ਇਹ ਸੋਚਿਆ ਕਿ ਉਹ ਮੇਰੀ ਪ੍ਰੇਮਿਕਾ ਹੈ। ਉਸਨੇ ਇਹ ਗਲਤਫਹਿਮੀ ਦੂਰ ਕਰਨ ਦੀ ਬਜਾਏ ਹੋਰ ਸ਼ੱਕ ਪੈਦਾ ਕਰ ਦਿੱਤਾ ਸੀ। ਮੇਰੇ ਸਾਰੇ ਦੋਸਤਾਂ ਨੂੰ ਉਹਨਾਂ ਨੇ ਦੱਸਿਆ ਕਿ ਮੈਂ ਸਚਿਨ ਦੀ ਦੋਸਤ ਹਾਂ। ਜਦੋਂ ਅਸੀਂ ਪਾਰਟੀ ਤੋਂ ਨਿਕਲੇ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਅਜਿਹਾ ਕਿਉਂ ਕੀਤਾ? ਫਿਰ ਉਹ ਬੋਲੀ, ਤੇਰਾ ਚਿਹਰਾ ਤਾਂ ਉਸ ਸਮੇਂ ਦੇਖਣ ਲਾਇਕ ਸੀ ਜਦੋਂ ਤੇਰੇ ਦੋਸਤਾਂ ਨੇ ਸੋਚਿਆ ਕਿ ਮੈਂ ਤੇਰੀ ਗਰਲਫ੍ਰੈਂਡ ਹਾਂ। ਤੂੰ ਆਪਣੇ ਦੋਸਤਾਂ ਨੂੰ ਇਹ ਦੱਸ ਕੇ ਥੋੜਾ ਭਾਵੁਕ ਹੋਣਾ ਚਾਹੁੰਦਾ ਸੀ ਕਿ ਮੈਂ ਤੇਰੀ ਗਰਲਫ੍ਰੈਂਡ ਹਾਂ ਤੇ ਮੈਂ ਇਸ ਨੂੰ ਤੇਰੇ ਚਿਹਰੇ ਤੇ ਦੇਖ ਸਕਦੀ ਸੀ। ਤਾਂ ਮੈਂ ਸਾਰਿਆਂ ਦੀ ਗੱਲ ਪੱਕੀ ਕਰ ਦਿੱਤੀ ਅਤੇ ਸਾਰਿਆਂ ਨੂੰ ਦੱਸ ਦਿੱਤਾ ਕਿ ਮੈਂ ਤੇਰੀ ਦੋਸਤ ਹਾਂ। ਜੇਕਰ ਤੈਨੂੰ ਇਹ ਸਭ ਪਸੰਦ ਨਹੀਂ ਆਇਆ ਤਾਂ ਮੈਂ ਉਸ ਦੇ ਲਈ ਮਾਫੀ ਚਾਹੁੰਦੀ ਹਾਂ। ਜਿਵੇਂ ਹੀ ਚਾਚੀ ਨੇ ਮੈਨੂੰ ਇਹ ਕਿਹਾ, ਉਸ ਸਮੇਂ ਮੈਂ ਕਿਹਾ ਕਿ ਤੁਹਾਨੂੰ ਮਾਫੀ ਮੰਗਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਜੋ ਵੀ ਕੀਤਾ ਉਹ ਸਹੀ ਸੀ। ਇਸ ਤੇ ਉਹਨਾਂ ਨੇ ਕਿਹਾ ਕਿ ਮੈਂ ਤਾਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਹਾਂ, ਜਦੋਂ ਤੂੰ ਤਿੰਨ ਸਾਲ ਦਾ ਸੀ ਉਸ ਸਮੇਂ ਤੋਂ ਹੀ ਮੈਂ ਤੇਰੀ ਦੇਖਭਾਲ ਕੀਤੀ ਹੈ, ਇਸ ਲਈ ਮੈਂ ਤੇਰੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ। ਮੈਂ ਉਹਨਾਂ ਦੀ ਗੱਲ ਸੁਣ ਕੇ ਹੱਸ ਪਿਆ। ਫਿਰ ਉਹਨਾਂ ਨੇ ਕਿਹਾ ਕਿ ਹੁਣ ਤਾਂ ਸਾਡੀ ਦੋਸਤੀ ਦੇ ਬਾਰੇ ਵਿੱਚ ਸਭ ਨੂੰ ਪਤਾ ਚੱਲ ਗਿਆ ਹੈ, ਤਾਂ ਹੁਣ ਮੈਂ ਸੱਚ ਵਿੱਚ ਤੇਰੀ ਦੋਸਤ ਬਣਨ ਦੇ ਲਈ ਤਿਆਰ ਹਾਂ। ਉਸ ਦਿਨ ਤੋਂ ਬਾਅਦ ਚਾਚੀ ਮੇਰੀ ਦੋਸਤ ਬਣ ਗਈ। ਫਿਰ ਮੈਂ ਉਹਨਾਂ ਨੂੰ ਬੋਲਿਆ ਕਿ ਹੁਣ ਤੁਹਾਡੀ ਮੇਰੀ ਚਾਚੀ ਬਣਨ ਦੀ ਉਮਰ ਬੀਤ ਗਈ ਹੈ ਅਤੇ ਤੁਹਾਨੂੰ ਚਾਚੀ ਕਹਿਣ ਦੀ ਮੇਰੀ ਉਮਰ ਵੀ ਲੰਘ ਗਈ ਹੈ। ਫਿਰ ਉਹ ਕਹਿਣ ਲੱਗੀ ਕਿ ਫਿਰ ਤੂੰ ਮੈਨੂੰ ਸੁਨੀਤਾ ਕਹਿ ਕੇ ਬੁਲਾਉਣਾ, ਇਹ ਸਾਡੇ ਦੋਵਾਂ ਦੇ ਲਈ ਸਹੀ ਰਹੇਗਾ ਨਾ? ਉਹ ਇੱਕ ਵੱਡੀ ਉਮਰ ਦੀ ਔਰਤ ਸੀ, ਇਸ ਲਈ ਮੈਨੂੰ ਉਹਨਾਂ ਨੂੰ ਉਹਨਾਂ ਦੇ ਨਾਮ ਨਾਲ ਬੁਲਾਉਣ ਵਿੱਚ ਥੋੜੀ ਸ਼ਰਮ ਆ ਰਹੀ ਸੀ, ਪਰ ਦੇਖਣ ਵਿੱਚ ਬਹੁਤ ਸੋਹਣੀ ਤੇ ਜਵਾਨ ਕੁੜੀ ਦੀ ਤਰ੍ਹਾਂ ਲੱਗ ਰਹੀ ਸੀ। ਇਸ ਲਈ ਤਾਂ ਮੇਰੇ ਮੂੰਹ ਤੋਂ ਸੁਨੀਤਾ ਬਹੁਤ ਹੀ ਪਿਆਰ ਨਾਲ ਨਿਕਲ ਗਿਆ। ਹੁਣ ਚਾਚੀ ਮੇਰੇ ਮੂੰਹ ਤੋਂ ਆਪਣਾ ਨਾਂ ਸੁਣ ਕੇ ਕਿਸੇ ਨਵੀਂ ਨਵੇਲੀ ਦੁਲਹਨ ਦੀ ਤਰ੍ਹਾਂ ਸ਼ਰਮਾ ਰਹੀ ਸੀ। ਫਿਰ ਅਸੀਂ ਗੱਲਾਂ ਕਰਦੇ ਹੋਏ ਘਰ ਪਹੁੰਚ ਗਏ। ਉਸ ਸਮੇਂ ਅਸੀਂ ਦੋਵੇਂ ਥੱਕ ਚੁੱਕੇ ਸੀ, ਇਸ ਲਈ ਘਰ ਪਹੁੰਚਦੇ ਹੀ ਅਸੀਂ ਆਪਣੇ ਆਪਣੇ ਕਮਰੇ ਵਿੱਚ ਚਲੇ ਗਏ। ਅਗਲੇ ਦਿਨ ਮੈਂ ਪਰੇਸ਼ਾਨੀ ਵਿੱਚ ਸੀ ਕਿ ਕਾਲਜ ਜਾਣ ਤੋਂ ਪਹਿਲਾਂ ਕਿਹੜੀ ਸ਼ਰਟ ਪਾਵਾਂ। ਜਿਵੇਂ ਹੀ ਮੈਂ ਆਪਣੀ ਮਾਂ ਨੂੰ ਫੋਨ ਕਰਕੇ ਪੁੱਛਣਾ ਸ਼ੁਰੂ ਕੀਤਾ ਕਿ ਮੈਨੂੰ ਕਿਹੜੀ ਸ਼ਰਟ ਪਾਉਣੀ ਚਾਹੀਦੀ ਹੈ, ਉਸੇ ਸਮੇਂ ਚਾਚੀ ਮੇਰੇ ਕਮਰੇ ਵਿੱਚ ਦਾਖਲ ਹੋਈ। ਉਸ ਦੇ ਬਾਅਦ ਉਸਨੇ ਮੈਨੂੰ ਫੋਨ ਰੱਖਣ ਨੂੰ ਕਿਹਾ। ਉਹ ਕਹਿਣ ਲੱਗੀ ਕਿ ਜਦੋਂ ਤੇਰੀ ਚਾਚੀ ਘਰ ਵਿੱਚ ਹੈ ਤਾਂ ਤੈਨੂੰ ਆਪਣੀ ਮਾਂ ਨੂੰ ਫੋਨ ਕਰਕੇ ਪਰੇਸ਼ਾਨ ਕਰਨ ਦੀ ਕੀ ਜ਼ਰੂਰਤ ਹੈ।
ਤੂੰ ਕੀ ਚਾਹੁੰਦਾ ਹੈ, ਕੀ ਨਹੀਂ ਚਾਹੁੰਦਾ। ਹੁਣ ਇਹ ਮੇਰੀ ਜ਼ਿੰਮੇਵਾਰੀ ਹੈ, ਤਾਂ ਫਿਰ ਤੂੰ ਮੈਨੂੰ ਇਹ ਵੀ ਪੁੱਛ ਸਕਦਾ ਹੈ, ਕਿਉਂਕਿ ਮੇਰੀ ਪਸੰਦ ਇੰਨੀ ਵੀ ਬੁਰੀ ਨਹੀਂ ਹੈ। ਫਿਰ ਚਾਚੀ ਨੇ ਮੈਨੂੰ ਆਪਣੀ ਪਸੰਦ ਦੀ ਇੱਕ ਸ਼ਰਟ ਦਿੱਤੀ। ਉਸ ਨੂੰ ਪਾਉਣ ਤੋਂ ਬਾਅਦ ਮੈਂ ਤਿਆਰ ਹੋ ਕੇ ਕਾਲਜ ਲਈ ਨਿਕਲ ਗਿਆ। ਉਸ ਰਾਤ ਚਾਚੀ ਮੇਰੇ ਕਮਰੇ ਵਿੱਚ ਆਈ, ਫਿਰ ਮੈਨੂੰ ਕਹਿਣ ਲੱਗੀ ਕਿ ਤੂੰ ਬਹੁਤ ਥੱਕ ਗਿਆ ਹੈ, ਇਸ ਲਈ ਅੱਜ ਮੈਂ ਤੇਰੇ ਸਿਰ ਦੀ ਤੇਲ ਨਾਲ ਮਾਲਿਸ਼ ਕਰੂੰਗੀ। ਜਿਵੇਂ ਹੀ ਉਹਨਾਂ ਦਾ ਹੱਥ ਮੇਰੇ ਵਾਲਾਂ ਵਿੱਚ ਫਿਰਨ ਲੱਗਿਆ, ਮੇਰੇ ਰੋਂਗਟੇ ਖੜੇ ਹੋਏ। ਫਿਰ ਹੌਲੀ-ਹੌਲੀ ਉਹਨਾਂ ਦਾ ਹੱਥ ਮੇਰੇ ਵਾਲਾਂ ਤੋਂ ਮੇਰੀ ਪਿੱਠ ਤੇ ਚਲਾ ਗਿਆ। ਮੇਰੀ ਮਾਂ ਦੇ ਕੋਲ ਇਹ ਸਭ ਕਰਨ ਦਾ ਬਿਲਕੁਲ ਵੀ ਸਮਾਂ ਨਹੀਂ ਸੀ। ਮੈਨੂੰ ਤਾਂ ਯਾਦ ਵੀ ਨਹੀਂ ਸੀ ਕਿ ਮੇਰੀ ਮਾਂ ਨੇ ਮੈਨੂੰ ਕਦੋਂ ਅਜਿਹੀ ਤੇਲ ਦੀ ਮਾਲਿਸ਼ ਕੀਤੀ ਸੀ। ਉਹ ਤਾਂ ਆਪਣੇ ਕੰਮ ਵਿੱਚ ਵਿਅਸਤ ਰਹਿੰਦੀ ਸੀ, ਇਸ ਲਈ ਉਹਨਾਂ ਨੂੰ ਸਮਾਂ ਹੀ ਨਹੀਂ ਮਿਲ ਪਾਉਂਦਾ ਸੀ। ਪਰ ਅੱਜ ਚਾਚੀ ਆਪਣੇ ਹੱਥਾਂ ਨਾਲ ਮੇਰੇ ਸਿਰ ਤੇ ਤੇਲ ਦੀ ਮਾਲਿਸ਼ ਕਰ ਰਹੀ ਸੀ। ਜਦੋਂ ਮਾਲਿਸ਼ ਕਰ ਰਹੀ ਸੀ ਤਾਂ ਮੈਨੂੰ ਗੂੜ੍ਹੀ ਨੀਂਦ ਆ ਗਈ। ਅਗਲੇ ਦਿਨ ਜਦੋਂ ਮੈਂ ਉੱਠਿਆ ਤਾਂ ਮੈਂ ਦੇਖਿਆ ਕਿ ਚਾਚੀ ਮੇਰੇ ਪੈਰਾਂ ਦੇ ਕੋਲ ਸੋ ਰਹੀ ਹੈ। ਇਹ ਦੇਖ ਕੇ ਮੈਂ ਘਬਰਾ ਕੇ ਉੱਠ ਬੈਠਿਆ। ਫਿਰ ਮੈਂ ਚਾਚੀ ਨੂੰ ਵੀ ਜਗਾਇਆ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਮੇਰੇ ਪੈਰਾਂ ਦੇ ਕੋਲ ਕੀ ਕਰ ਰਹੇ ਹੋ? ਉਹਨਾਂ ਨੇ ਕਿਹਾ ਕਿ ਕੱਲ੍ਹ ਜਦੋਂ ਮੈਂ ਤੈਨੂੰ ਤੇਲ ਦੀ ਮਾਲਿਸ਼ ਕਰ ਰਹੀ ਸੀ ਤਾਂ ਮੇਰੀ ਵੀ ਅੱਖ ਲੱਗ ਗਈ ਸੀ। ਅੱਜ ਸਵੇਰੇ ਚਾਚੀ ਨੇ ਮੈਨੂੰ ਇੱਕ ਸਵਾਲ ਕੀਤਾ ਜਿਸ ਨੇ ਮੈਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਰਾਤ ਨੂੰ ਕੁਝ ਦੇਰ ਦੇ ਲਈ ਮੈਂ ਤੇਰੇ ਮੋਢੇ ਤੇ ਹੱਥ ਰੱਖਿਆ ਸੀ, ਜਿਸ ਨਾਲ ਤੂੰ ਤੁਰੰਤ ਸੋ ਗਿਆ। ਕੀ ਤੇਰੀ ਮਾਂ ਤੈਨੂੰ ਸਮਾਂ ਨਹੀਂ ਦਿੰਦੀ? ਕੀ ਤੈਨੂੰ ਕਦੇ ਮਾਲਿਸ਼ ਨਹੀਂ ਕੀਤੀ? ਮੈਂ ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਮੇਰੀ ਮਾਂ ਨੂੰ ਆਪਣੇ ਕੰਮ ਤੋਂ ਮੇਰੇ ਲਈ ਸਮਾਂ ਹੀ ਨਹੀਂ ਮਿਲ ਪਾਉਂਦਾ ਹੈ। ਇਸ ਸਭ ਦੇ ਉਲਟ ਮੈਂ ਉਹਨਾਂ ਨੂੰ ਕਿਹਾ ਕਿ ਅਜਿਹਾ ਕੁਝ ਨਹੀਂ ਹੈ, ਮੇਰੀ ਮਾਂ ਮੇਰਾ ਬਹੁਤ ਧਿਆਨ ਰੱਖਦੀ ਹੈ। ਫਿਰ ਚਾਚੀ ਨੇ ਆਪਣਾ ਸਿਰ ਹਿਲਾਇਆ ਤੇ ਬਾਹਰ ਚਲੀ ਗਈ। ਕੁਝ ਹੀ ਦੇਰ ਵਿੱਚ ਅਸੀਂ ਦੋਵੇਂ ਨਾਸ਼ਤੇ ਦੀ ਟੇਬਲ ਤੇ ਬੈਠ ਗਏ। ਉਸੇ ਸਮੇਂ ਘਰ ਦੀ ਘੰਟੀ ਵੱਜੀ। ਮੰਮੀ ਪਾਪਾ ਦੋਵੇਂ ਖੜੇ ਸੀ। ਮੈਂ ਆਪਣੇ ਮਾਤਾ ਪਿਤਾ ਨੂੰ ਦੇਖ ਕੇ ਬਹੁਤ ਖੁਸ਼ ਸੀ। ਜਦੋਂ ਮੰਮੀ ਤੇ ਪਾਪਾ ਦੋਵੇਂ ਘਰ ਆਏ ਤਾਂ ਪਾਪਾ ਦੀ ਨਜ਼ਰ ਵੀ ਸੁਨੀਤਾ ਚਾਚੀ ਦੇ ਉੱਪਰ ਹੀ ਸੀ। ਉਹ ਉਹਨਾਂ ਨੂੰ ਉੱਪਰ ਤੋਂ ਹੇਠਾਂ ਤੱਕ ਦੇਖ ਰਹੇ ਸਨ ਅਤੇ ਚਾਚੀ ਵੀ ਤਾਂ ਬਹੁਤ ਸੋਹਣੀ ਲੱਗ ਰਹੀ ਸੀ। ਪਾਪਾ ਦੀ ਨਜ਼ਰ ਉਹਨਾਂ ਤੋਂ ਹਟਾਉਣ ਦੇ ਲਈ ਮੈਂ ਪਾਪਾ ਦੇ ਗਲ ਨਾਲ ਲੱਗ ਗਿਆ। ਮਾਂ ਸੁਨੀਤਾ ਜੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ। ਉਸ ਦਿਨ ਰਾਤ ਨੂੰ ਭੋਜਨ ਕਰਦੇ ਸਮੇਂ ਮੇਰੇ ਪਾਪਾ ਫਿਰ ਤੋਂ ਅਲੱਗ ਹੀ ਨਜ਼ਰ ਨਾਲ ਸੁਨੀਤਾ ਵੱਲ ਦੇਖਦੇ ਜਾ ਰਹੇ ਸਨ। ਉਸ ਸਮੇਂ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਉਹਨਾਂ ਨੂੰ ਇੰਨੇ ਧਿਆਨ ਨਾਲ ਕਿਉਂ ਦੇਖ ਰਹੇ ਸਨ। ਉਹਨਾਂ ਦਾ ਇਸ ਤਰ੍ਹਾਂ ਨਾਲ ਸੁਨੀਤਾ ਜੀ ਨੂੰ ਘੂਰਨਾ ਮੈਨੂੰ ਪਰੇਸ਼ਾਨ ਕਰ ਰਿਹਾ ਸੀ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਚਲੇ ਗਏ, ਪਰ ਸੁਨੀਤਾ ਚਾਚੀ ਹਾਲੇ ਰਸੋਈ ਦੀ ਸਫਾਈ ਕਰ ਰਹੀ ਸੀ। ਰਸੋਈ ਦੀ ਸਫਾਈ ਕਰਨ ਤੋਂ ਬਾਅਦ ਉਹ ਵੀ ਆਪਣੇ ਕਮਰੇ ਵਿੱਚ ਚਲੀ ਗਈ। ਕੁਝ ਦੇਰ ਬਾਅਦ ਮੈਂ ਉਹਨਾਂ ਨੂੰ ਮਿਲਣ ਲਈ ਉਹਨਾਂ ਦੇ ਕਮਰੇ ਵਿੱਚ ਚਲਾ ਗਿਆ, ਕਿਉਂਕਿ ਅੱਜ ਸਾਡੇ ਕੋਲ ਕਹਿਣ ਨੂੰ ਕੁਝ ਤਾਂ ਸੀ। ਚਾਚੀ ਮੈਨੂੰ ਆਪਣੇ ਕਮਰੇ ਵਿੱਚ ਦੇਖ ਕੇ ਹੈਰਾਨ ਰਹਿ ਗਈ। ਫਿਰ ਮੈਂ ਉਸ ਨੂੰ ਕਿਹਾ ਕਿ ਤੁਹਾਨੂੰ ਇੰਨਾ ਡਰਨ ਦੀ ਜ਼ਰੂਰਤ ਨਹੀਂ ਹੈ, ਮੈਂ ਹਾਂ ਤੁਹਾਡਾ ਸਚਿਨ। ਇਸ ਤੇ ਚਾਚੀ ਕਹਿਣ ਲੱਗੀ ਕਿ ਤੂੰ ਇੰਨੀ ਅਚਾਨਕ ਨਾਲ ਆਇਆ ਹੈ ਕਿ ਮੈਂ ਥੋੜਾ ਡਰ ਗਈ। ਫਿਰ ਉਹ ਪੁੱਛਣ ਲੱਗੀ ਕਿ ਦੱਸ, ਕੀ ਕੋਈ ਕੰਮ ਸੀ? ਮੈਂ ਕਿਹਾ, ਚਾਚੀ ਕੋਈ ਕੰਮ ਨਹੀਂ ਸੀ, ਅਸੀਂ ਅੱਜ ਜ਼ਿਆਦਾ ਗੱਲ ਨਹੀਂ ਕੀਤੀ, ਇਸ ਲਈ ਮੈਂ ਤੁਹਾਨੂੰ ਮਿਲਣ ਆ ਗਿਆ। ਫਿਰ ਉਹਨਾਂ ਨੇ ਕਿਹਾ, ਠੀਕ ਹੈ, ਜੇਕਰ ਤੈਨੂੰ ਮੇਰੀ ਜ਼ਰੂਰਤ ਹੋਵੇ ਤਾਂ ਅੱਧੀ ਰਾਤ ਨੂੰ ਵੀ ਮੈਨੂੰ ਫੋਨ ਕਰ ਸਕਦਾ ਹੈ। ਮੈਂ ਤੇਰੇ ਲਈ ਹੀ ਹਮੇਸ਼ਾ ਇੱਥੇ ਮੌਜੂਦ ਹਾਂ। ਉਹ ਮੈਨੂੰ ਬਿਨਾਂ ਕੋਈ ਸਵਾਲ ਕੀਤੇ ਮੇਰੀ ਗੱਲ ਮੰਨ ਗਈ। ਫਿਰ ਮੈਂ ਤੁਰੰਤ ਉਸਦੇ ਕਮਰੇ ਤੋਂ ਨਿਕਲ ਕੇ ਆਪਣੇ ਕਮਰੇ ਵਿੱਚ ਚਲਾ ਆਇਆ। ਅਗਲੇ ਦਿਨ ਸਵੇਰ ਦੇ ਨੌ ਵੱਜ ਰਹੇ ਸੀ, ਪਰ ਹੁਣ ਤੱਕ ਨਾਸ਼ਤਾ ਨਹੀਂ ਬਣਿਆ ਸੀ, ਜਦੋਂ ਕਿ ਚਾਚੀ ਹਰ ਦਿਨ ਮੇਰੇ ਲਈ ਅੱਠ ਵਜੇ ਨਾਸ਼ਤਾ ਬਣਾ ਦਿੰਦੀ ਸੀ। ਅੱਜ ਨੌ ਵਜੇ ਤੱਕ ਮੈਨੂੰ ਨਾਸ਼ਤਾ ਨਹੀਂ ਮਿਲਿਆ। ਇਸ ਲਈ ਮੈਂ ਰਸੋਈ ਵਿੱਚ ਦੇਖਣ ਗਿਆ ਕਿ ਨਾਸ਼ਤੇ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ। ਮੈਂ ਜਿਵੇਂ ਹੀ ਰਸੋਈ ਵਿੱਚ ਗਿਆ ਤਾਂ ਦੇਖਿਆ ਕਿ ਚਾਚੀ ਆਪਣਾ ਚਿਹਰਾ ਹੇਠਾਂ ਕੀਤੇ ਹੋਏ ਖੜੀ ਸੀ। ਉਹ ਗੂੜ੍ਹੀ ਸੋਚ ਵਿੱਚ ਗੁੰਮ ਸੀ। ਮੈਂ ਉਹਨਾਂ ਨੂੰ ਪੁੱਛਿਆ, ਕੀ ਹੋਇਆ ਚਾਚੀ? ਫਿਰ ਉਹ ਕਹਿਣ ਲੱਗੀ ਕਿ ਤੇਰੇ ਪਾਪਾ। ਉਹ ਅੱਗੇ ਕੁਝ ਕਹਿਣ ਹੀ ਵਾਲੀ ਸੀ ਕਿ ਉਸੇ ਸਮੇਂ ਪਾਪਾ ਰਸੋਈ ਵਿੱਚ ਆ ਗਏ। ਪਾਪਾ ਨੂੰ ਦੇਖ ਕੇ ਉਹਨਾਂ ਨੇ ਆਪਣਾ ਸਿਰ ਮੇਰੇ ਵੱਲ ਘੁਮਾ ਲਿਆ। ਕੱਲ੍ਹ ਜਦੋਂ ਤੋਂ ਪਾਪਾ ਘਰ ਆਏ ਸੀ, ਉਸ ਸਮੇਂ ਤੋਂ ਹੀ ਪਾਪਾ ਦੀ ਬੁਰੀ ਨਜ਼ਰ ਸੁਨੀਤਾ ਜੀ ਤੇ ਸੀ। ਮੈਂ ਉਹਨਾਂ ਦੀ ਬੁਰੀ ਨਜ਼ਰ ਸਾਫ਼ ਦੇਖ ਸਕਦਾ ਸੀ। ਸੁਨੀਤਾ ਜੀ ਸਿਰਫ ਮੇਰੀ ਚਾਚੀ ਹੀ ਨਹੀਂ, ਬਲਕਿ ਹੁਣ ਤਾਂ ਸਾਡੇ ਵਿੱਚ ਦੋਸਤੀ ਹੋ ਗਈ ਸੀ। ਮੈਂ ਉਸ ਦੇ ਨਾਲ ਇਸ ਤਰ੍ਹਾਂ ਗਲਤ ਵਿਵਹਾਰ ਹੁੰਦੇ ਹੋਏ ਨਹੀਂ ਦੇਖ ਸਕਦਾ ਸੀ। ਇਸ ਲਈ ਮੈਂ ਜਾਣਨਾ ਚਾਹੁੰਦਾ ਸੀ ਕਿ ਇੱਕ ਦਿਨ ਵਿੱਚ ਹੀ ਪਾਪਾ ਨੇ ਉਸ ਨਾਲ ਅਜਿਹਾ ਕੀ ਕੀਤਾ ਕਿ ਉਹ ਇੰਨੀ ਡਰ ਗਈ ਸੀ। ਮੈਂ ਅੱਜ ਰਾਤ ਸੌਣ ਲਈ ਆਪਣੇ ਕਮਰੇ ਦੇ ਵਿੱਚ ਚਲਾ ਗਿਆ, ਪਰ ਮੇਰਾ ਮਨ ਬੇਚੈਨ ਹੋ ਰਿਹਾ ਸੀ। ਮੈਂ ਸੋਚਿਆ ਕਿ ਮੈਨੂੰ ਸੁਨੀਤਾ ਜੀ ਨੂੰ ਦੇਖਣਾ ਚਾਹੀਦਾ ਹੈ। ਇਸ ਲਈ ਮੈਂ ਆਪਣਾ ਕਮਰਾ ਛੱਡ ਕੇ ਸਿੱਧਾ ਸੁਨੀਤਾ ਜੀ ਦੇ ਕਮਰੇ ਵਿੱਚ ਚਲਾ ਗਿਆ। ਜਦੋਂ ਉਹਨਾਂ ਦੇ ਕਮਰੇ ਦੇ ਕੋਲ ਪਹੁੰਚਿਆ ਤਾਂ ਦੇਖਿਆ ਕਿ ਮੇਰੇ ਪਿਤਾ ਜੀ ਸੁਨੀਤਾ ਜੀ ਦੇ ਕਮਰੇ ਵਿੱਚ ਸਨ। ਉਹਨਾਂ ਨੇ ਉਹਨਾਂ ਦੇ ਹੱਥ ਵਿੱਚ ਬਹੁਤ ਸਾਰੇ ਪੈਸੇ ਰੱਖ ਦਿੱਤੇ। ਇਹ ਦੇਖ ਕੇ ਮੈਨੂੰ ਲੱਗਿਆ ਕਿ ਕਿਤੇ ਪਾਪਾ ਨੇ ਸੁਨੀਤਾ ਜੀ ਦੇ ਨਾਲ ਕੁਝ ਗਲਤ ਤਾਂ ਨਹੀਂ ਕਰ ਦਿੱਤਾ। ਮੈਂ ਸੋਚਣ ਲੱਗਿਆ ਕਿ ਪਿਤਾ ਜੀ ਉਹਨਾਂ ਨੂੰ ਅਚਾਨਕ ਇੰਨੇ ਪੈਸੇ ਕਿਉਂ ਦੇ ਰਹੇ ਹਨ। ਸਾਹਮਣੇ ਦਾ ਮੰਜ਼ਰ ਦੇਖ ਕੇ ਮੇਰੇ ਮਨ ਵਿੱਚ ਇੱਕ ਹੀ ਸਵਾਲ ਉੱਠ ਰਿਹਾ ਸੀ। ਸੁਨੀਤਾ ਜੀ ਉਸ ਸਮੇਂ ਪਾਪਾ ਨੂੰ ਕਹਿ ਰਹੀ ਸੀ ਕਿ ਜਦੋਂ ਤੱਕ ਮੈਂ ਸਚਿਨ ਨੂੰ ਨਹੀਂ ਮਿਲੂੰਗੀ, ਉਸ ਸਮੇਂ ਤੱਕ ਮੈਂ ਇਸ ਘਰ ਤੋਂ ਨਹੀਂ ਜਾਊਂਗੀ। ਫਿਰ ਮੈਂ ਸੋਚਣ ਲੱਗਿਆ ਕਿ ਸ਼ਾਇਦ ਸੁਨੀਤਾ ਜੀ ਮੈਨੂੰ ਪਿਆਰ ਕਰਨ ਲੱਗੀ ਹੈ। ਇਸ ਲਈ ਬਿਨਾਂ ਸਮਾਂ ਬਰਬਾਦ ਕੀਤੇ ਮੈਂ ਉਸਦੇ ਕਮਰੇ ਵਿੱਚ ਚਲਾ ਗਿਆ। ਮੈਂ ਪਾਪਾ ਨੂੰ ਕਿਹਾ ਕਿ ਤੁਸੀਂ ਸੁਨੀਤਾ ਨਾਲ ਕੀ ਕਰ ਰਹੇ ਹੋ? ਮੈਂ ਪਾਪਾ ਨੂੰ ਸਵਾਲ ਕੀਤਾ ਤਾਂ ਉੱਥੇ ਮੰਮੀ ਵੀ ਆ ਗਈ। ਜਦੋਂ ਉਹਨਾਂ ਨੇ ਮੈਨੂੰ ਉੱਥੇ ਦੇਖਿਆ ਤਾਂ ਉਹਨਾਂ ਦੇ ਚਿਹਰੇ ਦਾ ਰੰਗ ਉੱਡ ਚੁੱਕਿਆ ਸੀ। ਮਾਂ ਤੇ ਪਿਤਾ ਜੀ ਦੇ ਚਿਹਰੇ ਤੇ ਹੋਰ ਵੀ ਜ਼ਿਆਦਾ ਪਰੇਸ਼ਾਨੀ ਨਜ਼ਰ ਆਉਣ ਲੱਗ ਪਈ ਅਤੇ ਮੇਰੇ ਮਾਤਾ ਪਿਤਾ ਮੈਨੂੰ ਕਹਿਣ ਲੱਗੇ ਕਿ ਤੂੰ ਆਪਣੇ ਕਮਰੇ ਵਿੱਚ ਜਾ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇੱਥੋਂ ਕਿਤੇ ਨਹੀਂ ਜਾਊਂਗਾ, ਕਿਉਂਕਿ ਮੈਂ ਜਾਣਨਾ ਚਾਹੁੰਦਾ ਹਾਂ ਕਿ ਇੱਥੇ ਕੀ ਹੋ ਰਿਹਾ ਹੈ ਅਤੇ ਤੁਸੀਂ ਸੁਨੀਤਾ ਜੀ ਨਾਲ ਕੀ ਕੀਤਾ ਹੈ। ਉਸ ਸਮੇਂ ਸੁਨੀਤਾ ਜੀ ਮੇਰੇ ਕੋਲ ਆਈ ਅਤੇ ਮੇਰੇ ਗਲੇ ਨਾਲ ਲੱਗ ਕੇ ਰੋਣ ਲੱਗੀ। ਫਿਰ ਉਹ ਮੈਨੂੰ ਕਹਿਣ ਲੱਗੀ ਕਿ ਸਚਿਨ, ਇੱਕ ਤੂੰ ਹੀ ਹੈ ਜੋ ਮੈਨੂੰ ਸਮਝਦਾ ਹੈ। ਜਦੋਂ ਤੋਂ ਮੈਂ ਇਸ ਘਰ ਵਿੱਚ ਆਈ ਹਾਂ, ਉਸ ਸਮੇਂ ਤੋਂ ਮੈਂ ਤੈਨੂੰ ਇਹਨਾਂ ਲੋਕਾਂ ਦੇ ਬਾਰੇ ਸੱਚਾਈ ਦੱਸਣਾ ਚਾਹੁੰਦੀ ਸੀ, ਪਰ ਮੈਂ ਇੱਕ ਇਨਸਾਨ ਹੋਣ ਦੇ ਨਾਤੇ। ਇੰਨਾ ਕਹਿ ਕੇ ਸੁਨੀਤਾ ਜੀ ਮੇਰੇ ਨਾਲ ਲਿਪਟ ਕੇ ਰੋਣ ਲੱਗੀ। ਮੈਂ ਵੀ ਆਪਣੇ ਮਾਤਾ-ਪਿਤਾ ਦੇ ਸਾਹਮਣੇ ਉਹਨਾਂ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ।
ਅਤੇ ਆਪਣੇ ਮਾਤਾ-ਪਿਤਾ ਨੂੰ ਕਿਹਾ ਕਿ ਤੁਸੀਂ ਕਿਸੇ ਗਰੀਬ ਔਰਤ ਦੇ ਨਾਲ ਕੁਝ ਵੀ ਬੁਰਾ ਕਰੋਗੇ ਤਾਂ ਮੈਂ ਇਸ ਨੂੰ ਬਰਦਾਸ਼ਤ ਨਹੀਂ ਕਰੂੰਗਾ। ਉਸ ਸਮੇਂ ਮੈਂ ਸੁਨੀਤਾ ਜੀ ਨੂੰ ਕਿਹਾ ਕਿ ਚੰਗਾ ਹੋਏਗਾ ਕਿ ਤੁਸੀਂ ਵੀ ਚੁੱਪ ਰਹੋ, ਹੁਣ ਤੁਸੀਂ ਚੁੱਪ ਹੋ ਅਤੇ ਇੱਥੋਂ ਚਲੇ ਜਾਓ। ਉਸ ਸਮੇਂ ਅਚਾਨਕ ਸੁਨੀਤਾ ਜੀ ਮੇਰੀ ਮਾਂ ਤੇ ਚੀਕਣ ਲੱਗੀ। ਉਹਨਾਂ ਨੇ ਕਿਹਾ ਕਿ ਹੁਣ ਮੈਂ ਚੁੱਪ ਨਹੀਂ ਰਹੂੰਗੀ, ਮੈਂ ਸਚਿਨ ਨੂੰ ਤੇਰੀ ਸਾਰੀ ਸੱਚਾਈ ਦੱਸ ਕੇ ਰਹੂੰਗੀ। ਫਿਰ ਉਹ ਕਹਿਣ ਲੱਗੀ ਕਿ ਸਚਿਨ, ਤੂੰ ਆਪਣੇ ਇੰਨਾ ਅਮੀਰ ਮਾਂ-ਬਾਪ ਦਾ ਮੁੰਡਾ ਨਹੀਂ ਹੈ, ਤੂੰ ਮੇਰੀ ਵੱਡੀ ਜਠਾਣੀ ਦਾ ਮੁੰਡਾ ਹੈ। ਤੇਰੀ ਮਾਂ ਦਾ ਨਾਂ ਕਵਿਤਾ ਹੈ। ਕਵਿਤਾ ਕੁਝ ਸਾਲ ਪਹਿਲਾਂ ਇਸ ਘਰ ਵਿੱਚ ਕੰਮ ਕਰਨ ਆਈ ਸੀ। ਉਸਨੇ ਦੋ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਸੀ। ਉਹਨਾਂ ਵਿੱਚੋਂ ਇੱਕ ਨੂੰ ਉਸਦੇ ਮਾਲਿਕ ਨੇ ਗੋਦ ਲੈ ਲਿਆ ਸੀ। ਹੁਣ ਮੈਂ ਦੂਜੇ ਦੀ ਦੇਖਭਾਲ ਕਰ ਰਹੀ ਹਾਂ। ਮੈਂ ਤੇਰੀ ਵੀ ਚੰਗੀ ਦੇਖਭਾਲ ਕਰੂੰਗੀ, ਤੂੰ ਹੁਣ ਮੇਰੇ ਨਾਲ ਚੱਲ। ਇੰਨਾ ਸੁਣਨ ਤੋਂ ਬਾਅਦ ਮੈਂ ਸੁਨੀਤਾ ਜੀ ਨੂੰ ਆਪਣੇ ਆਪ ਤੋਂ ਦੂਰ ਕਰ ਦਿੱਤਾ। ਫਿਰ ਮੈਂ ਉਸ ਨੂੰ ਕਿਹਾ ਕਿ ਮੈਨੂੰ ਤੇਰੀ ਗੱਲਾਂ ਤੇ ਭਰੋਸਾ ਨਹੀਂ ਹੈ। ਤੁਸੀਂ ਮੇਰੀ ਚਾਚੀ ਵੀ ਹੋਵੋਗੇ, ਪਰ ਮੈਂ ਤੁਹਾਡੇ ਨਾਲ ਆ ਕੇ ਆਪਣੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦਾ। ਤੁਸੀਂ ਇਹ ਗਲਤ ਕਹਿ ਰਹੇ ਹੋ ਕਿ ਇਹ ਮੇਰੇ ਮਾਤਾ-ਪਿਤਾ ਨਹੀਂ ਹਨ। ਤੁਸੀਂ ਉਹਨਾਂ ਨੂੰ ਧਮਕੀ ਦੇ ਰਹੇ ਹੋ ਕਿ ਤੁਸੀਂ ਉਹਨਾਂ ਨੂੰ ਸੱਚ ਦੱਸ ਦਿਓਗੇ ਮੈਂ ਉਹਨਾਂ ਦਾ ਮੁੰਡਾ ਨਹੀਂ ਹਾਂ। ਇਸ ਲਈ ਉਹ ਮੈਨੂੰ ਖੋਣ ਤੋਂ ਡਰਦੇ ਹਨ, ਕਿਉਂਕਿ ਉਹਨਾਂ ਨੇ ਇੱਕ ਮਾਂ ਤੇ ਪਿਤਾ ਦੀ ਤਰ੍ਹਾਂ ਮੇਰਾ ਬਹੁਤ ਚੰਗੀ ਤਰ੍ਹਾਂ ਨਾਲ ਖਿਆਲ ਰੱਖਿਆ ਹੈ। ਹੁਣ ਮੈਂ ਸਾਰੀ ਸੱਚਾਈ ਜਾਣ ਗਿਆ ਅਤੇ ਤੁਹਾਡੇ ਮੂੰਹ ਤੋਂ ਅਜਿਹਾ ਸੁਣਨ ਵਿੱਚ ਮੈਨੂੰ ਕੋਈ ਆਪੱਤੀ ਨਹੀਂ ਹੈ, ਕਿਉਂਕਿ ਮੇਰੇ ਮਾਤਾ-ਪਿਤਾ ਨੇ ਮੈਨੂੰ ਮੇਰੀ ਸੋਚ ਤੋਂ ਵੀ ਜ਼ਿਆਦਾ ਵਧੀਆ ਜੀਵਨ ਦਿੱਤਾ ਹੈ। ਫਿਰ ਮਾਂ ਤੇ ਪਿਤਾ ਜੀ ਚਾਚੀ ਨੂੰ ਪੁਲਿਸ ਦੇ ਹਵਾਲੇ ਕਰਨ ਜਾ ਰਹੇ ਸਨ, ਪਰ ਮੇਰੇ ਜੁੜਵਾ ਭਾਈ ਦੇ ਕਾਰਨ ਉਹਨਾਂ ਨੇ ਉਸ ਤੋਂ ਛੁਟਕਾਰਾ ਪਾ ਲਿਆ, ਕਿਉਂਕਿ ਉੱਥੇ ਉਸ ਦੀ ਦੇਖਭਾਲ ਉਹੀ ਕਰ ਰਹੀ ਸੀ। ਇਸ ਤਰ੍ਹਾਂ ਹੀ ਕੁਝ ਪੈਸੇ ਉਸਨੇ ਕੁਝ ਸਾਲ ਪਹਿਲਾਂ ਮੇਰੇ ਮਾਤਾ-ਪਿਤਾ ਤੋਂ ਲਏ ਸਨ। ਮੇਰੇ ਜਨਮ ਤੋਂ ਬਾਅਦ ਮਾਂ ਦੀ ਮੌਤ ਹੋ ਗਈ ਸੀ। ਉਹਨਾਂ ਨੇ ਮੇਰੇ ਵੱਡੇ ਭਰਾ ਦੀ ਠੀਕ ਢੰਗ ਨਾਲ ਦੇਖਭਾਲ ਨਹੀਂ ਕੀਤੀ। ਉਸਨੇ ਉਸ ਨੂੰ ਉਚਿਤ ਸੰਸਕਾਰ ਨਹੀਂ ਦਿੱਤੇ, ਇਸ ਲਈ ਅੱਜ ਉਸ ਦੀ ਹਾਲਤ ਖਰਾਬ ਸੀ। ਚਾਚੀ ਇੱਧਰ ਉੱਧਰ ਤੋਂ ਚੋਰੀ ਕਰਕੇ ਪੈਸੇ ਕਮਾ ਕੇ ਆਪਣਾ ਮਨੋਰੰਜਨ ਕਰ ਰਹੀ ਸੀ ਅਤੇ ਹੁਣ ਉਹ ਮੇਰੇ ਮਾਤਾ-ਪਿਤਾ ਤੋਂ ਪੈਸਾ ਲੁੱਟਣ ਦੇ ਲਈ ਹੀ ਆਏ ਸੀ। ਉਸਨੇ ਘਰ ਤੋਂ ਕੁਝ ਗਹਿਣੇ ਵੀ ਚੁਰਾ ਲਏ ਸਨ। ਉਹ ਉਸ ਤੋਂ ਵੀ ਸੰਤੁਸ਼ਟ ਨਹੀਂ ਸੀ ਤਾਂ ਉਸਨੇ ਮੇਰੇ ਮਾਤਾ-ਪਿਤਾ ਤੋਂ ਦਸ ਲੱਖ ਰੁਪਏ ਦੀ ਮੰਗ ਕੀਤੀ ਸੀ, ਪਰ ਇਸ ਵਾਰ ਮੇਰੇ ਮਾਤਾ-ਪਿਤਾ ਨੇ ਉਸ ਨੂੰ ਇੰਨੀ ਵੱਡੀ ਰਕਮ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਲਈ ਉਹ ਉਹਨਾਂ ਨੂੰ ਧਮਕੀ ਦੇ ਰਹੀ ਸੀ। ਮਾਂ ਤੇ ਪਿਤਾ ਜੀ ਉਸ ਨੂੰ ਕੁਝ ਪੈਸੇ ਦੇ ਕੇ ਸਾਡੇ ਘਰ ਤੋਂ ਬਾਹਰ ਕੱਢ ਰਹੇ ਸਨ, ਪਰ ਉਸਨੇ ਮੇਰਾ ਭਰੋਸਾ ਜਿੱਤਣ ਦੀ ਚੰਗੀ ਕੋਸ਼ਿਸ਼ ਕੀਤੀ ਸੀ। ਪਰ ਜਿਵੇਂ ਹੀ ਉਸ ਦੀ ਸੱਚਾਈ ਸਾਹਮਣੇ ਆਈ ਤਾਂ ਮੇਰੇ ਮਨ ਵਿੱਚੋਂ ਉਸ ਦੇ ਲਈ ਉਹ ਸਾਰਾ ਪਿਆਰ ਇੱਕ ਝਟਕੇ ਵਿੱਚ ਨਿਕਲ ਗਿਆ। ਕੁਝ ਸਾਲ ਪਹਿਲਾਂ ਮੇਰੇ ਮਾਤਾ-ਪਿਤਾ ਨੇ ਮੈਨੂੰ ਗੋਦ ਲੈਣ ਦੇ ਲਈ ਸੁਨੀਤਾ ਜੀ ਨੂੰ ਪੈਸੇ ਦਿੱਤੇ ਸਨ, ਪਰ ਉਹ ਉਹਨਾਂ ਪੈਸਿਆਂ ਨੂੰ ਠੀਕ ਤਰ੍ਹਾਂ ਨਾਲ ਰੱਖ ਨਹੀਂ ਸਕੀ, ਨਾ ਹੀ ਉਹ ਮੇਰੇ ਵੱਡੇ ਭਰਾ ਨੂੰ ਸਹੀ ਪਰਵਰਿਸ਼ ਦੇ ਸਕੀ। ਜੇਕਰ ਉਹਨਾਂ ਨੇ ਸਮੇਂ ਰਹਿੰਦੇ ਆਪਣੇ ਪੈਸੇ ਤੇ ਸਮੇਂ ਦੀ ਕਦਰ ਕੀਤੀ ਹੁੰਦੀ ਤਾਂ ਅੱਜ ਉਹਨਾਂ ਦਾ ਮੁੰਡਾ ਚੰਗੇ ਰਸਤੇ ਤੇ ਹੁੰਦਾ ਅਤੇ ਨਿਸ਼ਚਿਤ ਰੂਪ ਵਿੱਚ ਉਹਨਾਂ ਦਾ ਹੀ ਵੱਡਾ ਨਾਂ ਰੋਸ਼ਨ ਕਰਦਾ। ਪਰ ਚਾਚੀ ਨੇ ਨਾ ਤਾਂ ਉਸ ਨੂੰ ਚੰਗੇ ਸੰਸਕਾਰ ਦਿੱਤੇ ਤੇ ਨਾ ਹੀ ਚੰਗੀ ਸਿੱਖਿਆ ਦਿੱਤੀ।
ਇਸ ਲਈ ਅੱਜ ਉਹਨਾਂ ਨੂੰ ਝੂਠ ਬੋਲ ਕੇ ਆਪਣੀ ਜ਼ਿੰਦਗੀ ਗੁਜ਼ਾਰਨ ਦਾ ਸਮਾਂ ਆ ਗਿਆ ਸੀ। ਕਹਿੰਦੇ ਹਨ ਕਿ ਰਿਸ਼ਤੇ ਪੈਸਿਆਂ ਤੋਂ ਕਿਤੇ ਜ਼ਿਆਦਾ ਕੀਮਤੀ ਹੁੰਦੇ ਹਨ, ਕਿਉਂਕਿ ਬੱਚਿਆਂ ਨੂੰ ਪੈਸਿਆਂ ਨਾਲ ਚੰਗਾ ਖਾਣਾ, ਚੰਗਾ ਕੱਪੜਾ ਤਾਂ ਮਿਲ ਸਕਦਾ ਹੈ, ਪਰ ਪੈਸਿਆਂ ਨਾਲ ਕਦੇ ਚੰਗੇ ਸੰਸਕਾਰ ਨਹੀਂ ਮਿਲ ਸਕਦੇ। ਝੂਠ ਬੋਲ ਕੇ ਤੁਸੀਂ ਕੁਝ ਸਮੇਂ ਦੇ ਲਈ ਉਹ ਸਭ ਸੁੱਖ ਪਾ ਸਕਦੇ ਹੋ, ਪਰ ਫਿਰ ਇੱਕ ਸਮੇਂ ਦੇ ਬਾਅਦ ਉਸ ਤੋਂ ਕਿਤੇ ਜ਼ਿਆਦਾ ਤੁਸੀਂ ਪਾਪ ਦੇ ਹਿੱਸੇਦਾਰ ਬਣ ਜਾਂਦੇ ਹੋ, ਕਿਉਂਕਿ ਝੂਠ ਦੀ ਉਮਰ ਜ਼ਿਆਦਾ ਨਹੀਂ ਹੁੰਦੀ। ਇਸ ਲਈ ਸਿਆਣੇ ਕਹਿੰਦੇ ਹਨ ਕਿ ਕਿਸੇ ਆਪਣੇ ਨਿੱਜੀ ਫਾਇਦੇ ਲਈ ਕਦੇ ਵੀ ਝੂਠ ਨਾ ਬੋਲੋ। ਤਾਂ ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।